ਮੇਰਾ ਨਾਮ ਰੁਪਿੰਦਰ ਆ। ਮੈਂ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਹਾਂ। ਮੇਰੀਆਂ ਦੋ ਹੋਰ ਭੈਣਾਂ ਸੀ ਤੇ ਇੱਕ ਭਰਾ ਸੀ। ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ। ਮੈਂ ਕਾਫੀ ਪੜ੍ਹੀ ਹੋਈ ਸੀ ਤੇ ਮੇਰਾ ਡਰੀਮ ਵਿਦੇਸ਼ ਜਾਣ ਦਾ ਸੀ। ਮੈਂ ਸਾਰੇ ਭੈਣ ਭਰਾਵਾਂ ਵਿੱਚੋਂ ਵੱਡੀ ਸੀ। ਮੇਰੇ ਲਈ ਕਾਫੀ ਰਿਸ਼ਤੇ ਆਏ ਸੀ ਤੇ ਅਜੇ ਤੱਕ ਕੋਈ ਵਧੀਆ ਨਹੀਂ ਲੱਗਾ ਸੀ। ਅਜੇ ਤੱਕ ਕਿਤੇ ਵੀ ਗੱਲ ਪੱਕੀ ਨਹੀਂ ਹੋਈ ਸੀ। ਮੈਂ ਪੜ੍ਹਿਆ ਲਿਖਿਆ ਮੁੰਡਾ ਚਾਹੁੰਦੀ ਸੀ। ਮੈਨੂੰ ਇੱਕ ਰਿਸ਼ਤਾ ਪਿੰਡ ਵਿੱਚੋਂ ਆਇਆ, ਜੋ ਕਿ ਮੁੰਡਾ ਠੀਕ ਠਾਕ ਸੀ, ਜ਼ਿਆਦਾ ਸੋਹਣਾ ਨਹੀਂ ਸੀ, ਪਰ ਉਹਦੀ ਸਾਰੀ ਫੈਮਿਲੀ ਦੀ ਅਮਰੀਕਾ ਦੀ ਫਾਈਲ ਲੱਗੀ ਹੋਈ ਸੀ। ਜਦੋਂ ਡੈਡੀ ਨੇ ਮੈਨੂੰ ਦੱਸਿਆ ਤਾਂ ਮੈਂ ਸਾਫ਼ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਸ਼ਹਿਰ ਵਿੱਚ ਰਹੀ ਸੀ ਤੇ ਪਿੰਡ ਵਿੱਚ ਰਹਿਣਾ ਮੇਰੇ ਲਈ ਕੋਈ ਸੌਖੀ ਗੱਲ ਨਹੀਂ ਸੀ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੇਰਾ ਵਿਆਹ ਸ਼ਹਿਰ ਵਿੱਚ ਹੀ ਹੋਵੇ। ਡੈਡੀ ਮੈਨੂੰ ਕਹਿੰਦੇ, ਮੁੰਡੇ ਕੋਲ ਜ਼ਮੀਨ ਬਹੁਤ ਆ ਤੇ ਸ਼ਹਿਰ ਵਿੱਚ ਆਪਣੇ ਪਲਾਟ ਵੀ ਆ, ਇਸ ਕਰਕੇ ਤੈਨੂੰ ਇਸ ਰਿਸ਼ਤੇ ਨੂੰ ਨਾਂਹ ਨਹੀਂ ਕਰਨੀ ਚਾਹੀਦੀ, ਤੂੰ ਇੱਕ ਵਾਰ ਹੋਰ ਸੋਚ ਲਾ। ਨਾਲੇ ਮੁੰਡੇ ਦੀ ਅਮਰੀਕਾ ਦੀ ਫਾਈਲ ਵੀ ਲੱਗੀ ਹੋਈ ਆ ਤੇ ਤੇਰੀ ਵੀ ਫਾਈਲ ਨਾਲ ਹੀ ਲੱਗ ਜਾਣੀ ਆ। ਮੁੰਡੇ ਦੀ ਫੈਮਿਲੀ ਵਿੱਚ ਮੁੰਡੇ ਦੀਆਂ ਚਾਰ ਭੈਣਾਂ ਸੀ ਜੋ ਕਿ ਵਿਆਹੀਆਂ ਹੋਈਆਂ ਸੀ ਤੇ ਇੱਕ ਵੱਡਾ ਭਰਾ ਵੀ ਸੀ ਜੋ ਸ਼ਹਿਰ ਵਿੱਚ ਆਪਣੀ ਘਰਵਾਲੀ ਤੇ ਬੱਚਿਆਂ ਨਾਲ ਰਹਿੰਦਾ ਸੀ। ਤੇ ਇਹ ਮੁੰਡਾ ਸਭ ਤੋਂ ਛੋਟਾ ਸੀ ਤੇ ਘਰ ਵਿੱਚ ਦੋਵੇਂ ਮਾਂ ਪੁੱਤ ਰਹਿੰਦੇ ਸੀ। ਡੈਡੀ ਦੱਸਦੇ ਸੀ ਕਿ ਵਿਚੋਲਣ ਦੱਸਦੀ ਸੀ ਕਿ ਘਰ ਬਹੁਤ ਵੱਡਾ ਆ ਤੇ ਘਰ ਵਿੱਚ ਦੋ ਗੱਡੀਆਂ ਖੜ੍ਹੀਆਂ ਨੇ ਤੇ ਹਰੇਕ ਚੀਜ਼ ਘਰ ਵਿੱਚ ਆ। ਇਸੇ ਤਰ੍ਹਾਂ ਹੌਲੀ ਹੌਲੀ ਸਾਡਾ ਮਨ ਬਣ ਗਿਆ ਤੇ ਡੈਡੀ ਕਹਿੰਦੇ, ਇੱਕ ਵਾਰ ਦੇਖਣ ਵਿੱਚ ਕੀ ਹਰਜ ਆ। ਮੈਂ ਕਿਹਾ, ਠੀਕ ਹੈ ਡੈਡੀ, ਇੱਕ ਵਾਰ ਤੁਸੀਂ ਦੇਖ ਆਓ, ਪਰ ਫੈਮਿਲੀ ਪੜ੍ਹੀ ਲਿਖੀ ਹੋਣੀ ਚਾਹੀਦੀ ਆ, ਪਿੰਡਾਂ ਵਾਲੇ ਤਾਂ ਅਨਪੜ੍ਹ ਜਿਹੇ ਹੁੰਦੇ ਨੇ। ਪਰ ਡੈਡੀ ਦੱਸਦੇ ਸੀ ਕਿ ਇਹ ਤਾਂ ਪੜ੍ਹਿਆ ਲਿਖਿਆ ਪਰਿਵਾਰ ਆ, ਸਾਰੀਆਂ ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ ਤੇ ਮੁੰਡਾ ਵੀ ਪੜ੍ਹਿਆ ਲਿਖਿਆ ਆ। ਡੈਡੀ ਰਿਸ਼ਤਾ ਦੇਖ ਆਏ ਸੀ। ਡੈਡੀ ਨੂੰ ਘਰ-ਬਾਰ ਪਸੰਦ ਆ ਗਿਆ ਸੀ ਤੇ ਮੁੰਡਾ ਵੀ ਪਸੰਦ ਆ ਗਿਆ ਸੀ ਤੇ ਡੈਡੀ ਕਹਿਣ ਲੱਗੇ ਕਿ ਸਾਰੇ ਪੜ੍ਹੇ ਲਿਖੇ ਨੇ। ਡੈਡੀ ਮੈਨੂੰ ਕਹਿਣ ਲੱਗੇ, ਤੂੰ ਇੱਕ ਵਾਰ ਸੋਚ ਲਾ, ਫੈਮਿਲੀ ਤਾਂ ਪੜ੍ਹੀ ਲਿਖੀ ਆ ਤੇ ਘਰ-ਬਾਰ ਵੀ ਬਹੁਤ ਵਧੀਆ ਆ ਤੇ ਅਮਰੀਕਾ ਦੀ ਫਾਈਲ ਲੱਗੀ ਹੋਈ ਆ, ਤੂੰ ਕਿਹੜਾ ਇੱਥੇ ਰਹਿਣਾ ਆ, ਜਲਦੀ ਅਮਰੀਕਾ ਦਾ ਬਣ ਜਾਣਾ ਆ, ਤੇਰਾ ਵਿਦੇਸ਼ ਜਾਣ ਦਾ ਸੁਪਨਾ ਵੀ ਪੂਰਾ ਹੋ ਜਾਣਾ ਤੇ ਫੈਮਿਲੀ ਵੀ ਕੋਈ ਵੱਡੀ ਨਹੀਂ ਆ, ਘਰ ਵਿੱਚ ਇਕੱਲੇ ਮਾਂ ਪੁੱਤ ਨੇ, ਦੂਜਾ ਮੁੰਡਾ ਤਾਂ ਸ਼ਹਿਰ ਰਹਿੰਦਾ ਆ ਆਪਣੀ ਫੈਮਿਲੀ ਨਾਲ। ਮੈਂ ਕਿਹਾ, ਠੀਕ ਹੈ ਡੈਡੀ, ਜੇ ਤੁਹਾਨੂੰ ਠੀਕ ਲੱਗਦਾ ਤਾਂ ਦੇਖ ਲਓ। ਸਾਡੀ ਦੇਖ ਦਿਖਾਈ ਹੋ ਗਈ ਤੇ ਵਿਆਹ ਵੀ ਪੱਕਾ ਹੋ ਗਿਆ। ਜਦੋਂ ਸਾਡਾ ਵਿਆਹ ਸੀ ਉਦੋਂ ਮੇਰੀ ਅਮਰੀਕਾ ਵਾਲੀ ਨਨਾਣ ਵੀ ਬਾਹਰੋਂ ਆਈ ਹੋਈ ਸੀ। ਸਾਡਾ ਵਿਆਹ ਹੋਏ ਨੂੰ ਮਹੀਨਾ ਹੋ ਗਿਆ ਸੀ। ਮੇਰੀ ਅਮਰੀਕਾ ਵਾਲੀ ਨਨਾਣ ਇੱਕ ਮਹੀਨਾ ਸਾਡੇ ਕੋਲ ਰਹਿ ਕੇ ਗਈ ਸੀ। ਮੇਰੀਆਂ ਬਾਕੀ ਨਨਾਣਾਂ ਦਾ ਸੁਭਾਅ ਤਾਂ ਠੀਕ ਸੀ, ਪਰ ਮੇਰੀ ਅਮਰੀਕਾ ਵਾਲੀ ਨਨਾਣ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਸੀ। ਮੈਨੂੰ ਉਹਦਾ ਸੁਭਾਅ ਸਭ ਤੋਂ ਜ਼ਿਆਦਾ ਵਧੀਆ ਲੱਗਿਆ। ਉਹ ਮੈਨੂੰ ਬੜੇ ਪਿਆਰ ਨਾਲ ਬੁਲਾਉਂਦੀ ਸੀ ਤੇ ਬੜਾ ਪਿਆਰ ਵੀ ਕਰਦੀ ਸੀ। ਉਹ ਮੈਨੂੰ ਕਹਿੰਦੀ ਸੀ, ਰੁਪਿੰਦਰ, ਹੁਣ ਜ਼ਿਆਦਾ ਟਾਈਮ ਨਹੀਂ, ਹੁਣ ਆਪਾਂ ਜਲਦ ਹੀ ਉੱਧਰ ਇਕੱਠੇ ਹੋ ਜਾਵਾਂਗੇ ਇਹਨਾਂ ਦੀ ਫਾਈਲ ਤਾਂ ਲੱਗੀ ਹੋਈ ਆ ਤੇ ਤੇਰੀ ਵੀ ਫਾਈਲ ਜਲਦੀ ਲਗਾ ਦੇਣੀ ਆ ਤੇ ਆਪਾਂ ਸਾਰੇ ਉੱਥੇ ਇਕੱਠੇ ਹੋ ਜਾਵਾਂਗੇ। ਮੇਰੀਆਂ ਸਾਰੀਆਂ ਨਨਾਣਾਂ ਤੇ ਉਹਨਾਂ ਦੇ ਘਰ ਵਾਲਿਆਂ ਦੀ ਫਾਈਲ ਲੱਗੀ ਹੋਈ ਸੀ। ਮੇਰੇ ਵਿਆਹ ਨੂੰ ਦੋ ਮਹੀਨੇ ਹੋ ਗਏ ਸੀ। ਮੇਰੀ ਅਮਰੀਕਾ ਵਾਲੀ ਨਨਾਣ ਤਾਂ ਵਾਪਿਸ ਚਲੀ ਗਈ ਸੀ ਤੇ ਮੇਰੀ ਵੱਡੀ ਨਨਾਣ ਅਜੇ ਇੱਥੇ ਹੀ ਸੀ। ਮੇਰੀ ਵੱਡੀ ਨਨਾਣ ਦੇ ਮੁੰਡੇ ਦਾ ਵਿਆਹ ਹੋਇਆ ਸੀ ਤੇ ਉਹਦੀ ਨੂੰਹ ਹੈਗੀ ਸੀ, ਇਸ ਕਰਕੇ ਉਹਦਾ ਸਰ ਜਾਂਦਾ ਸੀ ਤੇ ਉਹ ਇੱਥੇ ਸਾਡੇ ਕੋਲ ਜ਼ਿਆਦਾ ਦਿਨ ਰਹਿ ਜਾਂਦੀ ਸੀ। ਉਹ ਵੇਖਣ ਵਿੱਚ ਬੜੀ ਤੇਜ਼ ਜਿਹੀ ਲੱਗਦੀ ਸੀ। ਉਹ ਮੈਨੂੰ ਸਾਡੇ ਘਰ ਵਿੱਚ ਕੁਝ ਜ਼ਿਆਦਾ ਹੀ ਪ੍ਰਧਾਨ ਲੱਗਦੀ ਸੀ। ਉਹ ਮੈਨੂੰ ਹਮੇਸ਼ਾ ਘਰ ਦੇ ਕੰਮ ਸੁਣਾਉਂਦੀ ਰਹਿੰਦੀ ਸੀ ਕਿ ਆਹ ਕਰਨਾ, ਉਹ ਕਰਨਾ। ਉਹ ਮੈਨੂੰ ਕਹਿੰਦੀ, ਹੁਣ ਮੇਰੀ ਮਾਂ ਤੋਂ ਇੰਨਾ ਕੰਮ ਨਹੀਂ ਹੋਣਾ, ਹੁਣ ਤੂੰ ਆਪ ਸਾਰਾ ਘਰ ਸੰਭਾਲਣਾ ਆ। ਮੈਂ ਦਿਲ ਵਿੱਚ ਸੋਚ ਰਹੀ ਸੀ ਕਿ ਕਿਸੇ ਨੇ ਘੁੰਮਣ ਜਾਣ ਦੀ ਕੋਈ ਗੱਲ ਨਹੀਂ ਕੀਤੀ ਤੇ ਘਰ ਸੰਭਾਲਣ ਦੀ ਗੱਲ ਪਹਿਲਾਂ ਮੈਨੂੰ ਕਹਿ ਦਿੱਤੀ ਆ। ਮੈਨੂੰ ਤਾਂ ਲੱਗਿਆ ਸੀ ਅਸੀਂ ਵਿਆਹ ਤੋਂ ਬਾਅਦ ਘੁੰਮਣ ਜਾਵਾਂਗੇ, ਪਰ ਇਹ ਤਾਂ ਮੈਨੂੰ ਕੰਮ 'ਤੇ ਕੰਮ ਸੁਣਾਈ ਜਾਂਦੀ ਆ। ਮੈਨੂੰ ਦਿਲ ਵਿੱਚ ਉਹਦੇ 'ਤੇ ਬਹੁਤ ਗੁੱਸਾ ਆ ਰਿਹਾ ਸੀ। ਨਾਲੇ ਉਹ ਇੰਨੀ ਪ੍ਰਧਾਨ ਕਿਉਂ ਬਣਦੀ ਫਿਰਦੀ ਸੀ। ਮੇਰੀ ਸੱਸ ਨੇ ਤਾਂ ਅਜੇ ਕੁਝ ਨਹੀਂ ਕਿਹਾ ਸੀ, ਪਰ ਮੇਰੀ ਨਨਾਣ ਕੁਝ ਜ਼ਿਆਦਾ ਹੀ ਪ੍ਰਧਾਨ ਬਣੀ ਫਿਰਦੀ ਸੀ। ਮੈਂ ਆਪਣੇ ਘਰ ਵਾਲੇ ਹਰਪ੍ਰੀਤ ਨੂੰ ਕਿਹਾ ਕਿ ਆਪਾਂ ਕਿਤੇ ਘੁੰਮਣ ਚੱਲਦੇ ਹਾਂ, ਤਾਂ ਉਹ ਕਹਿੰਦਾ ਮੰਮੀ ਨੂੰ ਪੁੱਛ ਲੈਂਦੇ ਹਾਂ। ਮੈਂ ਕਿਹਾ ਠੀਕ ਹੈ, ਤੁਸੀਂ ਪੁੱਛ ਲਿਓ। ਜਦੋਂ ਹਰਪ੍ਰੀਤ ਨੇ ਮੰਮੀ ਨੂੰ ਪੁੱਛਿਆ ਤਾਂ ਮੰਮੀ ਕਹਿੰਦੇ ਦੇਖ ਲਿਓ, ਆਪਣੀ ਦੀਦੀ ਨੂੰ ਪੁੱਛ ਲਓ, ਉਹ ਵੀ ਤੁਹਾਡੇ ਨਾਲ ਚਲੀ ਜਾਊਗੀ। ਮੈਨੂੰ ਬਹੁਤ ਗੁੱਸਾ ਆਇਆ ਕਿ ਵਿਆਹ ਤਾਂ ਸਾਡਾ ਹੋਇਆ, ਉਹ ਸਾਡੇ ਨਾਲ ਕਿਉਂ ਜਾਊਗੀ। ਹਰਪ੍ਰੀਤ ਮੈਨੂੰ ਆ ਕੇ ਕਹਿਣ ਲੱਗੇ ਦੀਦੀ ਨੂੰ ਪੁੱਛ ਲੈਂਦੇ, ਉਹ ਵੀ ਨਾਲ ਚਲੇ ਜਾਣਗੇ। ਮੈਂ ਹਰਪ੍ਰੀਤ ਨੂੰ ਕਿਹਾ ਕਿ ਵਿਆਹ ਤਾਂ ਆਪਣਾ ਹੋਇਆ ਆ, ਉਹਦੇ ਤੋਂ ਕੀ ਕਰਾਉਣਾ ਆ, ਨਾਲੇ ਉਹਨਾਂ ਦੀ ਕਿਹੜਾ ਉਮਰ ਆ ਘੁੰਮਣ ਜਾਣ ਦੀ, ਆਪਣੇ ਨਾਲ ਉਹ ਕਿਉਂ ਘੁੰਮਣ ਜਾਣਗੇ। ਹਰਪ੍ਰੀਤ ਕਹਿੰਦੇ ਤੂੰ ਗੁੱਸੇ ਕਿਉਂ ਹੁੰਦੀ ਆ, ਫਿਰ ਕੀ ਆ ਜੇ ਨਾਲ ਉਹ ਚਲੇ ਜਾਣਗੇ। ਮੈਂ ਕਿਹਾ ਤੁਹਾਨੂੰ ਨਹੀਂ ਪਤਾ ਇੱਦਾਂ ਚੰਗਾ ਲੱਗਦਾ ਆ। ਮੇਰੀ ਸੱਸ ਨੇ ਮੁੜ ਕੇ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਤੁਸੀਂ ਘੁੰਮਣ ਜਾਣ ਲਈ ਕਹਿੰਦੇ ਸੀ ਤੇ ਗਏ ਕਿਉਂ ਨਹੀਂ। ਮੈਂ ਆਪਣੇ ਪੇਕੇ ਗਈ ਤਾਂ ਮੈਂ ਆਪਣੀ ਭੈਣ ਨਾਲ ਗੱਲ ਸ਼ੇਅਰ ਕੀਤੀ ਕਿ ਹਰਪ੍ਰੀਤ ਇੱਦਾਂ ਆਪਣੀ ਭੈਣ ਨੂੰ ਨਾਲ ਲਿਜਾਣ ਲਈ ਕਹਿੰਦਾ ਸੀ, ਤਾਂ ਉਹ ਹੈਰਾਨ ਰਹਿ ਗਈ ਤੇ ਮੇਰੀ ਭੈਣ ਮੈਨੂੰ ਕਹਿੰਦੀ ਉਹਨੇ ਨਾਲ ਕੀ ਕਰਨਾ ਆ, ਨਾਲੇ ਉਹ ਤਾਂ ਹੁਣ ਨਹੁੰਆਂ ਵਾਲੀ ਆ, ਉਹ ਕਿਤੇ ਨਾਲ ਜਾਂਦੀ ਚੰਗੀ ਲੱਗਦੀ ਆ, ਨਾਲੇ ਉਹਦਾ ਕੀ ਮਤਲਬ ਆ ਨਵੇਂ ਵਿਆਹੇ ਜੋੜੇ ਨਾਲ ਜਾਣ ਦਾ। ਮੈਂ ਵਾਪਿਸ ਆਪਣੇ ਸਹੁਰੇ ਚਲੀ ਗਈ ਤਾਂ ਉਦੋਂ ਤੱਕ ਮੇਰੀ ਨਨਾਣ ਵਾਪਿਸ ਆਪਣੇ ਪਿੰਡ ਚਲੀ ਗਈ ਸੀ। ਮੇਰੀ ਸੱਸ ਬੜੀ ਕੰਜੂਸ ਜਿਹੀ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਹਰ ਇੱਕ ਚੀਜ਼ ਦੀ ਬੱਚਤ ਕਰੀਦੀ ਹੁੰਦੀ ਆ। ਮੈਂ ਆਪਣੇ ਪੇਕੇ ਬਹੁਤ ਖੁੱਲ੍ਹ ਕੇ ਜ਼ਿੰਦਗੀ ਜਿਉਂਦੀ ਸੀ। ਮੈਨੂੰ ਪਿੰਡ ਵਿੱਚ ਇਹ ਚੀਜ਼ਾਂ ਬਹੁਤ ਹਰਟ ਕਰਦੀਆਂ ਸੀ। ਮੈਂ ਕਈ ਵਾਰ ਹਰਪ੍ਰੀਤ ਨੂੰ ਕਹਿਣਾ ਕਿ ਆਪਾਂ ਸ਼ਹਿਰ ਚੱਲੀਏ, ਤਾਂ ਉਹਨੇ ਕਹਿਣਾ ਸ਼ਹਿਰ ਕੀ ਆ, ਖੇਤ ਵਿੱਚ ਬਹੁਤ ਕੰਮ ਨੇ। ਇੱਦਾਂ ਕਹਿ ਕੇ ਬਸ ਉਹਨੇ ਸਾਰ ਦੇਣਾ। ਮੈਂ ਆਪਣੇ ਪੇਕੇ ਗਈ ਤਾਂ ਮੈਂ ਹਰਪ੍ਰੀਤ ਨੂੰ ਕੈਪਰੀ ਅਤੇ ਟੀ-ਸ਼ਰਟ ਲਿਆ ਕੇ ਦਿੱਤੀ, ਕਿਉਂਕਿ ਹਰਪ੍ਰੀਤ ਨੂੰ ਬਹੁਤ ਘੱਟ ਸ਼ੌਂਕ ਸੀ ਕੱਪੜਿਆਂ ਦਾ।
ਮੈਂ ਬੜੇ ਚਾਅ ਨਾਲ ਉਹਨੂੰ ਕੱਪੜੇ ਲਿਆ ਕੇ ਦਿੱਤੇ ਤੇ ਹਰਪ੍ਰੀਤ ਉਹ ਕੱਪੜੇ ਮੰਮੀ ਜਾਣੀ ਮੇਰੀ ਸੱਸ ਨੂੰ ਦਿਖਾਉਣ ਗਿਆ ਤਾਂ ਉਹ ਕਹਿੰਦੀ, ਰਹਿਣ ਦੇ, ਇਹੋ ਜਿਹੇ ਕੱਪੜੇ ਆਪਣੇ ਪਿੰਡਾਂ ਵਿੱਚ ਨਹੀਂ ਚੱਲਦੇ। ਤਾਂ ਹਰਪ੍ਰੀਤ ਵਾਪਿਸ ਲਿਆ ਕੇ ਮੈਨੂੰ ਕਹਿੰਦਾ, ਅਲਮਾਰੀ ਵਿੱਚ ਰੱਖ ਦੇ, ਮੰਮੀ ਨੂੰ ਇਹ ਪਸੰਦ ਨਹੀਂ ਆਏ। ਮੈਂ ਕਿਹਾ, ਮੈਨੂੰ ਤਾਂ ਪਸੰਦ ਨੇ, ਮੈਂ ਤੁਹਾਨੂੰ ਇੰਨੇ ਪਿਆਰ ਨਾਲ ਲਿਆ ਕੇ ਦਿੱਤੇ ਆ, ਤੁਹਾਨੂੰ ਵੀ ਪਸੰਦ ਸੀ, ਫਿਰ ਤੁਸੀਂ ਮੰਮੀ ਦੇ ਆਖੇ ਲੱਗ ਗਏ, ਨਾਲੇ ਮੰਮੀ ਨੂੰ ਕੀ ਪਤਾ ਰਿਵਾਜ ਦਾ ਕੀ ਚੱਲਦਾ ਕੀ ਨਹੀਂ। ਤਾਂ ਹਰਪ੍ਰੀਤ ਕਹਿੰਦਾ, ਪਿੰਡਾਂ ਦੇ ਹਿਸਾਬ ਨਾਲ ਕੱਪੜੇ ਪਾਉਣੇ ਪੈਂਦੇ ਨੇ। ਮੈਂ ਹੈਰਾਨ ਰਹਿ ਗਈ ਕਿ ਜਿੱਦਾਂ ਮੇਰੀ ਸੱਸ ਨੇ ਕਹਿ ਦਿੱਤਾ ਉੱਦਾਂ ਹੀ ਹਰਪ੍ਰੀਤ ਨੇ ਕਹਿ ਦਿੱਤਾ ਆ। ਮੈਂ ਆਪਣੇ ਘਰ ਵਾਲੇ ਨੂੰ ਮਾਡਰਨ ਬਣਾਉਣਾ ਚਾਹੁੰਦੀ ਸੀ, ਪਰ ਉਹ ਥੋੜ੍ਹਾ ਦੇਸੀ ਜਿਹਾ ਬਣ ਕੇ ਰਹਿੰਦਾ ਸੀ ਅਤੇ ਉਹ ਆਪਣੀ ਮਾਂ ਦੇ ਕਹਿਣ ਮੁਤਾਬਿਕ ਹੀ ਚੱਲਦਾ ਸੀ। ਉਹ ਜਿੱਦਾਂ ਕਹਿੰਦੀ ਉਹ ਉੱਦਾਂ ਹੀ ਕਰਦਾ ਸੀ। ਉਹ ਮੇਰੀ ਘੱਟ ਗੱਲ ਹੀ ਮੰਨਦਾ ਸੀ। ਉਹ ਦਿਨੇ ਖੇਤ ਵਿੱਚ ਕੰਮ ਕਰਦਾ ਰਹਿੰਦਾ ਸੀ ਅਤੇ ਰਾਤ ਨੂੰ ਆ ਕੇ ਮੇਰੀ ਸੱਸ ਕੋਲ ਅੱਧੀ ਰਾਤ ਤੱਕ ਬੈਠਾ ਰਹਿੰਦਾ ਸੀ। ਮੈਂ ਉਹਨੂੰ ਕਈ ਵਾਰ ਕਿਹਾ ਸੀ ਕਿ ਤੁਸੀਂ ਜਲਦੀ ਰੂਮ ਵਿੱਚ ਆ ਜਾਇਆ ਕਰੋ, ਪਰ ਉਹ ਮੇਰੀ ਸੱਸ ਕੋਲ ਅੱਧੀ ਰਾਤ ਤੱਕ ਬੈਠਾ ਰਹਿੰਦਾ ਸੀ। ਮੇਰੀ ਸੱਸ ਬਹੁਤ ਖਰਾਬ ਸੀ। ਉਹਨੂੰ ਹੁੰਦਾ ਸੀ ਕਿ ਮੇਰਾ ਮੁੰਡਾ ਬਸ ਮੇਰੇ ਕੋਲ ਹੀ ਬੈਠਾ ਰਹੇ, ਇਹਦੀ ਕੋਈ ਗੱਲ ਨਾ ਸੁਣੇ। ਮੈਂ ਆਪਣੇ ਘਰ ਵਾਲੇ ਨੂੰ ਕਹਿੰਦੀ ਸੀ ਕਿ ਤੁਸੀਂ ਰੂਮ ਵਿੱਚ ਬਹੁਤ ਲੇਟ ਆਉਂਦੇ ਹੋ, ਤਾਂ ਉਹ ਕਹਿੰਦਾ ਸੀ, ਮੇਰੀ ਮਾਂ ਇਕੱਲੀ ਆ, ਮੈਂ ਉਹਦੇ ਕੋਲ ਬੈਠਣਾ ਹੁੰਦਾ। ਮੈਂ ਉਹਨੂੰ ਕਿਹਾ ਕਿ ਬੈਠਣਾ ਹੁੰਦਾ ਠੀਕ ਆ, ਮੈਂ ਸਮਝਦੀ ਹਾਂ, ਪਰ ਤੁਸੀਂ ਤਾਂ ਅੱਧੀ ਰਾਤ ਉੱਥੇ ਲੰਘਾ ਦਿੰਦੇ ਹੋ ਅਤੇ ਮੈਨੂੰ ਉਦੋਂ ਤੱਕ ਨੀਂਦ ਆਉਣ ਲੱਗ ਜਾਂਦੀ ਆ। ਮੇਰਾ ਘਰ ਵਾਲਾ ਅੱਠ ਨੌ ਵਜੇ ਤੱਕ ਬਾਹਰ ਮੁੰਡਿਆਂ ਕੋਲ ਖੜ੍ਹਾ ਰਹਿੰਦਾ ਸੀ ਅਤੇ ਉਸ ਤੋਂ ਬਾਅਦ ਬਾਕੀ ਟਾਈਮ ਆਪਣੀ ਮਾਂ ਕੋਲ ਬੈਠ ਜਾਂਦਾ ਸੀ ਅਤੇ ਬਾਰ੍ਹਾਂ ਵਜੇ ਤੱਕ ਰੂਮ ਵਿੱਚ ਆਉਂਦਾ ਸੀ। ਮੈਨੂੰ ਬਹੁਤ ਗੁੱਸਾ ਆਉਂਦਾ ਸੀ। ਮੇਰੀ ਸੱਸ ਬਿਲਕੁਲ ਵੀ ਉਹਨੂੰ ਇਹ ਗੱਲ ਨਹੀਂ ਕਹਿੰਦੀ ਸੀ ਕਿ ਤੂੰ ਟਾਈਮ ਨਾਲ ਆਪਣੇ ਕਮਰੇ ਵਿੱਚ ਜਾਇਆ ਕਰ, ਬਸ ਆਪਣੇ ਕੋਲ ਬਿਠਾਈ ਰੱਖਦੀ ਸੀ। ਇਸ ਗੱਲ ਪਿੱਛੇ ਮੇਰੀ ਹਰਪ੍ਰੀਤ ਨਾਲ ਕਈ ਵਾਰ ਲੜਾਈ ਹੋਈ ਸੀ, ਪਰ ਹਰਪ੍ਰੀਤ ਇੱਕ ਕੰਨ ਵਿੱਚ ਪਾ ਕੇ ਦੂਜੇ ਕੰਨ ਵਿੱਚੋਂ ਕੱਢ ਦਿੰਦਾ ਸੀ। ਮੈਨੂੰ ਆਪਣੇ ਸਹੁਰੇ ਘਰ ਬਹੁਤ ਹੀ ਇਕੱਲਾ ਇਕੱਲਾ ਫੀਲ ਹੁੰਦਾ ਰਹਿੰਦਾ ਸੀ। ਮੈਂ ਇੱਕ ਦਿਨ ਹਰਪ੍ਰੀਤ ਨੂੰ ਕਿਹਾ ਕਿ ਆਪਾਂ ਫਿਲਮ ਦੇਖ ਕੇ ਆਉਂਦੇ ਹਾਂ, ਨਾਲੇ ਕੁਝ ਟਾਈਮ ਇਕੱਲੇ ਵੀ ਬਿਤਾ ਲਵਾਂਗੇ, ਪਰ ਹਰਪ੍ਰੀਤ ਤਾਂ ਕੰਮ ਵਿੱਚ ਕੁਝ ਜ਼ਿਆਦਾ ਬਿਜ਼ੀ ਰਹਿੰਦਾ ਸੀ। ਉਹਨੂੰ ਬਾਹਰ ਘੁੰਮਣ ਜਾਣਾ ਬਹੁਤ ਘੱਟ ਪਸੰਦ ਸੀ, ਕਿਉਂਕਿ ਉਹਨੂੰ ਸ਼ੁਰੂ ਤੋਂ ਹੀ ਆਦਤ ਘੱਟ ਸੀ। ਇੱਕ ਦਿਨ ਮੇਰੇ ਜੇਠ ਜਠਾਣੀ ਮੈਨੂੰ ਮਿਲਣ ਆਏ ਸੀ। ਮੈਂ ਉਹਨਾਂ ਨੂੰ ਕਿਹਾ ਕਿ ਦੀਦੀ, ਤੁਸੀਂ ਤਾਂ ਵਧੀਆ ਸ਼ਹਿਰ ਵਿੱਚ ਰਹਿੰਦੇ ਹੋ। ਤਾਂ ਮੇਰੀ ਜਠਾਣੀ ਕਹਿੰਦੀ, ਹਾਂ, ਪਰ ਮੈਂ ਵੀ ਪਹਿਲਾਂ ਤਾਂ ਇੱਥੇ ਰਹਿੰਦੀ ਹੁੰਦੀ ਸੀ, ਉਦੋਂ ਤਾਂ ਘਰੇ ਹੀ ਰਹਿਣਾ ਪੈਂਦਾ ਸੀ। ਮੈਂ ਆਪਣੀ ਜਠਾਣੀ ਨੂੰ ਦੱਸਿਆ ਕਿ ਮੰਮੀ ਤਾਂ ਕਿਤੇ ਵੀ ਨਹੀਂ ਜਾਣ ਦਿੰਦੇ, ਨਾ ਅਸੀਂ ਕਿਤੇ ਘੁੰਮਣ ਗਏ ਨਾ ਕੁਝ ਹੋਰ। ਤਾਂ ਮੇਰੀ ਜਠਾਣੀ ਕਹਿੰਦੀ, ਇੱਥੇ ਰਹਿ ਕੇ ਤਾਂ ਮੁਸ਼ਕਲ ਆ ਘੁੰਮਣਾ ਫਿਰਨਾ। ਮੇਰੀ ਜਠਾਣੀ ਨੇ ਦੱਸਿਆ ਕਿ ਇਹ ਤਾਂ ਇੱਦਾਂ ਦੇ ਹੀ ਆ, ਇਹਨਾਂ ਨੇ ਮੈਨੂੰ ਬੜਾ ਤੰਗ ਕੀਤਾ ਸੀ, ਇਸ ਕਰਕੇ ਤਾਂ ਮੈਂ ਇਸ ਘਰ ਵਿੱਚੋਂ ਨਿਕਲੀ ਹਾਂ ਅਤੇ ਅਸੀਂ ਸ਼ਹਿਰ ਵਿੱਚ ਰਹਿਣ ਲੱਗੇ ਹਾਂ। ਇਸ ਘਰ ਵਿੱਚ ਤਾਂ ਕੁੜੀਆਂ ਦੀ ਹੀ ਚੱਲਦੀ ਆ, ਬਸ ਤੂੰ ਆਪਦਾ ਥੋੜ੍ਹਾ ਧਿਆਨ ਨਾਲ ਰਹੀਂ, ਜੇ ਤੂੰ ਚੁੱਪ ਰਹੀ ਤਾਂ ਇਹਨਾਂ ਨੇ ਤੈਨੂੰ ਦਬਾ ਲੈਣਾ ਆ।
ਇਸ ਕਰਕੇ ਤੂੰ ਪਹਿਲਾਂ ਹੀ ਥੋੜ੍ਹੀ ਮਜ਼ਬੂਤੀ ਬਣਾ ਕੇ ਰੱਖੀਂ। ਮੇਰੀ ਜਠਾਣੀ ਨੇ ਦੱਸਿਆ ਕਿ ਇਹਨਾਂ ਨੇ ਪਹਿਲਾਂ ਮੇਰੇ ਘਰ ਵਾਲੇ ਨੂੰ ਪਿੱਛੇ ਲਾ ਲਿਆ ਸੀ ਤੇ ਮੇਰਾ ਘਰ ਵਾਲਾ ਵੀ ਇਹਨਾਂ ਦੇ ਨਾਲ ਰਲ ਗਿਆ ਸੀ ਤੇ ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ ਆ। ਪਰ ਹੌਲੀ ਹੌਲੀ ਰੱਬ ਵੱਲੋਂ ਮੇਰੇ ਘਰ ਵਾਲੇ ਨੂੰ ਥੋੜ੍ਹੀ ਸੋਝੀ ਆਈ ਤਾਂ ਉਹ ਮੇਰੀ ਸਾਈਡ ਲੈਣ ਲੱਗਾ ਤੇ ਇਸ ਕਰਕੇ ਅਸੀਂ ਇੱਥੋਂ ਨਿਕਲ ਗਏ, ਨਹੀਂ ਤਾਂ ਇਹਨਾਂ ਨੇ ਮੇਰਾ ਬੁਰਾ ਹਾਲ ਕਰਤਾ ਹੋਇਆ ਸੀ। ਮੈਂ ਆਪ ਜਠਾਣੀ ਦੀ ਇੱਕ ਗੱਲ ਸੁਣ ਕੇ ਬੜੀ ਹੈਰਾਨ ਰਹਿ ਗਈ ਵੀ ਜਠਾਣੀ ਨੇ ਦੱਸਿਆ ਕਿ ਜਦੋਂ ਮੇਰੇ ਪਿਓ ਦੀ ਡੈਥ ਹੋਈ ਸੀ ਤਾਂ ਮੈਂ ਰੋਣ ਲੱਗ ਪਈ ਸੀ। ਮੈਨੂੰ ਚੁੱਪ ਕਰਾਉਣ ਦੀ ਬਜਾਏ ਸਾਰਾ ਟੱਬਰ ਮੈਨੂੰ ਕਹਿਣ ਲੱਗ ਪਿਆ, ਇਹ ਕੋਈ ਵੱਖਰੀ ਗੱਲ ਥੋੜ੍ਹੀ ਆ, ਸਭ ਦੇ ਮਾਂ ਪਿਓ ਮਰਦੇ ਨੇ। ਤੇ ਮੈਨੂੰ ਜਮਾਂ ਟਾਈਮ 'ਤੇ ਲੈ ਕੇ ਗਏ, ਉੱਧਰੋਂ ਸੰਸਕਾਰ ਕਰਨ ਲਈ ਚੁੱਕ ਰਹੇ ਸੀ ਤੇ ਉੱਧਰੋਂ ਹੀ ਮੈਨੂੰ ਬਿਲਕੁਲ ਟਾਈਮ 'ਤੇ ਲੈ ਕੇ ਗਏ ਸੀ। ਇੱਦਾਂ ਦੇ ਬੰਦੇ ਨੇ, ਆਪਣਾ ਸਹੁਰਾ ਵੀ ਇੱਦਾਂ ਦਾ ਹੀ ਸੀ। ਹੁਣ ਉਹ ਇਸ ਦੁਨੀਆ ਵਿੱਚ ਨਹੀਂ ਆ, ਪਰ ਉਹ ਵੀ ਇਹਨਾਂ ਨਾਲੋਂ ਬਿਲਕੁਲ ਘੱਟ ਨਹੀਂ ਸੀ। ਮੇਰੀ ਜਠਾਣੀ ਨੇ ਦੱਸਿਆ ਕਿ ਤੇਰਾ ਘਰ ਵਾਲਾ ਬੜਾ ਸਾਊ ਆ, ਪਰ ਇਹਨਾਂ ਨੇ ਪਿੱਛੇ ਲਾ ਲੈਣਾ ਆ, ਇਹ ਆਪਣੀ ਮਾਂ ਦਾ ਬਹੁਤ ਕਰਦਾ ਆ, ਮੈਨੂੰ ਪਤਾ ਇਹਨੇ ਪਿੱਛੇ ਲੱਗ ਜਾਣਾ ਆ, ਇਸ ਕਰਕੇ ਤੈਨੂੰ ਕਹਿੰਦੀ ਆ ਕਿ ਤੂੰ ਪਹਿਲਾਂ ਹੀ ਉਹਨੂੰ ਆਪਣੇ ਵੱਲ ਰੱਖ। ਤੇ ਜੋ ਆਪਣੀ ਵੱਡੀ ਨਨਾਣ ਆ ਉਹਦੀ ਤਾਂ ਇੱਥੇ ਬਹੁਤ ਪੁੱਛ-ਗਿੱਛ ਆ, ਉਹਦੇ ਪੁੱਛੇ ਬਿਨਾਂ ਇੱਥੇ ਗੱਲ ਨਹੀਂ ਕਰਦੇ। ਮੈਂ ਦੀਦੀ ਨੂੰ ਕਿਹਾ ਕਿ ਹਾਂ ਦੀਦੀ, ਇਹ ਗੱਲ ਤਾਂ ਮੈਂ ਵੀ ਦੇਖੀ ਆ, ਇਹ ਉਹਨੂੰ ਜ਼ਿਆਦਾ ਪੁੱਛਦੇ ਆ। ਮੇਰੀ ਜਠਾਣੀ ਦੱਸਦੀ ਸੀ ਕਿ ਮੇਰੀ ਵੱਡੀ ਨਨਾਣ ਤਾਂ ਮੇਰੇ ਜਵਾਕਾਂ ਨੂੰ ਵੀ ਬਹੁਤਾ ਚੰਗਾ ਨਹੀਂ ਸਮਝਦੀ ਸੀ। ਮੇਰੀ ਜਠਾਣੀ ਦੇ ਬੱਚੇ ਕਾਫੀ ਵੱਡੇ ਸੀ, ਕੁੜੀ ਜ਼ਿਆਦਾ ਵੱਡੀ ਸੀ ਤੇ ਉਹ ਕਹਿੰਦੀ ਵੱਡੀ ਨਨਾਣ ਤਾਂ ਕੁੜੀ ਨੂੰ ਵੀ ਜ਼ਿਆਦਾ ਚੰਗੀ ਨਹੀਂ ਸਮਝਦੀ ਸੀ ਤੇ ਮੇਰੀ ਕੁੜੀ 'ਤੇ ਬਹੁਤ ਰੋਕ ਟੋਕ ਲਗਾਉਂਦੀ ਸੀ। ਉਹ ਛੋਟੀ ਸੀ ਉਦੋਂ ਵੀ ਇਹਦਾ ਇਹੀ ਕੰਮ ਹੁੰਦਾ ਸੀ। ਇਸ ਕਰਕੇ ਮੈਂ ਬਹੁਤ ਦੁਖੀ ਹੋ ਕੇ ਇਸ ਘਰ ਵਿੱਚੋਂ ਨਿਕਲੀ ਹਾਂ। ਮੈਨੂੰ ਮੇਰੀ ਸੱਸ ਕਹਿੰਦੀ ਰਹਿੰਦੀ ਸੀ ਕਿ ਤੂੰ ਮੱਝਾਂ ਦੀਆਂ ਧਾਰਾਂ ਕੱਢ, ਪਰ ਮੈਂ ਤਾਂ ਕਦੇ ਮੱਝਾਂ ਦੀਆਂ ਧਾਰਾਂ ਨਹੀਂ ਕੱਢੀਆਂ ਸੀ। ਮੈਂ ਤਾਂ ਸ਼ਹਿਰ ਵਿੱਚ ਪਲੀ ਸੀ, ਮੈਨੂੰ ਤਾਂ ਇਹੋ ਜਿਹਾ ਕੰਮ ਨਹੀਂ ਆਉਂਦਾ ਸੀ, ਪਰ ਮੈਂ ਬਾਕੀ ਘਰ ਦਾ ਸਾਰਾ ਕੰਮ ਕਰ ਲੈਂਦੀ ਸੀ। ਬੇਸ਼ੱਕ ਉੱਥੇ ਮੈਂ ਘਰ ਦਾ ਕੋਈ ਕੰਮ ਨਹੀਂ ਕਰਦੀ ਸੀ, ਪਰ ਇੱਥੇ ਆ ਕੇ ਮੈਂ ਸਾਰੇ ਘਰ ਦੀ ਜ਼ਿੰਮੇਵਾਰੀ ਚੁੱਕ ਲਈ ਸੀ। ਮੈਂ ਘਰ ਦਾ ਸਾਰਾ ਕੱਲਾ ਕੱਲਾ ਕੰਮ ਕਰਦੀ ਸੀ, ਪਰ ਮੇਰੀ ਸੱਸ ਫਿਰ ਵੀ ਮੈਨੂੰ ਬੁੜ-ਬੁੜ ਕਰਦੀ ਰਹਿੰਦੀ ਸੀ। ਮੇਰੀ ਸੱਸ ਦੇਖਣ ਨੂੰ ਹੀ ਪੜ੍ਹੀ ਲਿਖੀ ਸੀ, ਪਰ ਉਹ ਬਹੁਤ ਪੇਂਡੂ ਕਿਸਮ ਦੀ ਸੀ। ਉਹ ਪਿੰਡ ਦੀਆਂ ਬੁੜੀਆਂ ਵਾਂਗ ਮੇਰੇ ਨਾਲ ਵਿਹਾਰ ਕਰਦੀ ਸੀ। ਮੇਰੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ, ਪਰ ਮੇਰੇ ਕੋਈ ਬੱਚਾ ਨਹੀਂ ਸੀ ਤੇ ਮੈਨੂੰ ਬੱਚੇ ਦੀ ਘਾਟ ਬਹੁਤ ਮਹਿਸੂਸ ਹੁੰਦੀ ਸੀ, ਕਿਉਂਕਿ ਮੇਰਾ ਘਰ ਵਾਲਾ ਮੇਰੇ ਕੋਲ ਘੱਟ ਹੀ ਬੈਠਦਾ ਸੀ। ਉਹ ਅੱਧੀ ਰਾਤ ਤੱਕ ਤਾਂ ਆਪਣੀ ਮਾਂ ਕੋਲ ਬੈਠਾ ਰਹਿੰਦਾ ਸੀ। ਮੈਂ ਬਹੁਤ ਇਕੱਲਾਪਣ ਮਹਿਸੂਸ ਕਰਦੀ ਰਹਿੰਦੀ ਸੀ। ਮੇਰੀ ਵੱਡੀ ਨਨਾਣ ਜਦੋਂ ਵੀ ਆਉਂਦੀ ਮੈਨੂੰ ਕਹਿੰਦੀ ਰਹਿੰਦੀ ਸੀ, ਬੱਚਾ ਕਿਉਂ ਨਹੀਂ ਹੋਇਆ, ਇੱਕ ਸਾਲ ਲੰਘ ਗਿਆ, ਅਸੀਂ ਤਾਂ ਉਦੋਂ ਹੀ ਪ੍ਰੈਗਨੈਂਟ ਹੋ ਗਈਆਂ ਸੀ।
ਅੱਜ ਕੱਲ੍ਹ ਪਤਾ ਨਹੀਂ ਕਿਹੋ ਜਿਹੇ ਨਿਆਣੇ ਨੇ, ਜਲਦੀ ਜਲਦੀ ਬੱਚਾ ਵੀ ਨਹੀਂ ਹੁੰਦਾ। ਉਹ ਮੈਨੂੰ ਹਰ ਵਾਰ ਸੁਣਾਉਂਦੀ ਰਹਿੰਦੀ ਸੀ। ਇੱਕ ਦਿਨ ਮੈਂ ਉਹਨੂੰ ਕਹਿ ਦਿੱਤਾ ਕਿ ਦੀਦੀ ਟੈਸਟ ਕਰਵਾ ਲੈਂਦੇ ਹਾਂ, ਹੋ ਸਕਦਾ ਹਰਪ੍ਰੀਤ ਵਿੱਚ ਨੁਕਸ ਹੋਵੇ। ਤਾਂ ਕਹਿੰਦੀ, ਲੈ ਬੰਦੇ 'ਚ ਨੁਕਸ ਨਹੀਂ ਹੁੰਦਾ, ਨੁਕਸ ਤਾਂ ਬੁੜੀਆਂ ਵਿੱਚ ਹੀ ਹੁੰਦਾ ਆ। ਉਹ ਜਦੋਂ ਵੀ ਸਾਡੇ ਘਰ ਰਹਿ ਕੇ ਜਾਂਦੀ ਸੀ ਤਾਂ ਸਾਡੇ ਘਰ ਕਲੇਸ਼ ਪਵਾ ਜਾਂਦੀ ਸੀ, ਕਿਉਂਕਿ ਮੇਰੀ ਸੱਸ ਉਹਦਾ ਬਹੁਤ ਕਹਿਣਾ ਮੰਨਦੀ ਸੀ ਅਤੇ ਮੇਰਾ ਘਰ ਵਾਲਾ ਮੇਰੀ ਸੱਸ ਤੋਂ ਇੰਚ ਵੀ ਬਾਹਰ ਨਹੀਂ ਸੀ। ਇਸ ਕਰਕੇ ਉਹ ਜਦੋਂ ਵੀ ਆਉਂਦੀ ਸੀ ਤਾਂ ਲੜਾਈ ਪਵਾ ਜਾਂਦੀ ਸੀ। ਮੈਨੂੰ ਉਹ ਬਿਲਕੁਲ ਚੰਗੀ ਨਹੀਂ ਲੱਗਦੀ ਸੀ। ਕਦੇ-ਕਦੇ ਲੱਗਦਾ ਸੀ ਕਿ ਮੈਂ ਤਾਂ ਪਿੰਡ ਵਿੱਚ ਵਿਆਹ ਕਰਾ ਕੇ ਫਸ ਹੀ ਗਈ ਹਾਂ, ਇਹ ਤਾਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਪੇਂਡੂਆਂ ਵਾਲੀ ਮੱਤ ਰੱਖਦੇ ਆ। ਪਰ ਫਿਰ ਸੋਚਦੀ ਸੀ, ਚੱਲ ਕੋਈ ਨਾ, ਕਦੇ ਤਾਂ ਵੀਜ਼ਾ ਆ ਜਾਣਾ ਆ, ਅਸੀਂ ਇੱਥੋਂ ਨਿਕਲ ਹੀ ਜਾਣਾ ਆ। ਇੱਕ ਦਿਨ ਮੇਰੇ ਭਰਾ ਦਾ ਫੋਨ ਆਇਆ, ਉਹ ਮੈਨੂੰ ਪੁੱਛਣ ਲੱਗਾ ਕਿ ਤੂੰ ਬੜੀ ਸੈਡ ਜਿਹੀ ਲੱਗਦੀ ਆ। ਤਾਂ ਮੈਂ ਕਿਹਾ, ਕੀ ਦੱਸਾਂ, ਇੱਥੇ ਤਾਂ ਇਹ ਪੇਂਡੂਆਂ ਵਾਲੀ ਮੱਤ ਹੀ ਰੱਖਦੇ ਆ। ਡੈਡੀ ਕਹਿੰਦੇ ਸੀ ਇਹ ਪੜ੍ਹੇ ਲਿਖੇ ਨੇ, ਪਰ ਇਹ ਤਾਂ ਪੇਂਡੂ ਜਿਹੇ ਨੇ, ਇਹ ਬੜੀਆਂ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਮੇਰਾ ਤਾਂ ਮੂਡ ਹੀ ਖਰਾਬ ਕਰ ਦਿੰਦੇ ਆ। ਤਾਂ ਵੀਰਾ ਮੈਨੂੰ ਕਹਿੰਦਾ, ਚੱਲ ਕੋਈ ਨਾ, ਮੈਂ ਭਾਜੀ ਨਾਲ ਗੱਲ ਕਰਦਾ, ਆਪਾਂ ਘੁੰਮਣ ਚੱਲਦੇ ਹਾਂ ਅਤੇ ਤੇਰਾ ਮੂਡ ਵੀ ਠੀਕ ਹੋ ਜਾਊਗਾ। ਮੈਂ ਬਹੁਤ ਖੁਸ਼ ਹੋਈ। ਮੈਂ ਕਿਹਾ, ਠੀਕ ਹੈ, ਤੂੰ ਆਪ ਹੀ ਆਪਣੇ ਭਾਜੀ ਨਾਲ ਗੱਲ ਕਰ ਲਵੀਂ। ਉਹ ਕਹਿੰਦਾ, ਠੀਕ ਹੈ, ਮੈਂ ਆਪੇ ਗੱਲ ਕਰ ਲੈਂਦਾ ਆ। ਮੈਂ ਰਸੋਈ ਵਿੱਚ ਕੰਮ ਕਰਦੀ ਪਈ ਸੀ, ਮੇਰੇ ਭਰਾ ਨੇ ਹਰਪ੍ਰੀਤ ਨੂੰ ਫੋਨ ਲਗਾ ਲਿਆ ਅਤੇ ਹਰਪ੍ਰੀਤ ਨਾਲ ਗੱਲਾਂ ਕਰੀ ਗਿਆ ਅਤੇ ਉਹਨੇ ਘੁੰਮਣ ਜਾਣ ਬਾਰੇ ਹਰਪ੍ਰੀਤ ਨੂੰ ਕਿਹਾ ਤਾਂ ਹਰਪ੍ਰੀਤ ਕਹਿਣ ਲੱਗੇ, ਕੋਈ ਗੱਲ ਨਹੀਂ, ਮੈਂ ਤੈਨੂੰ ਸਲਾਹ ਕਰਕੇ ਦੱਸ ਦਿਆਂਗਾ, ਵੈਸੇ ਤਾਂ ਮੈਨੂੰ ਖੇਤ ਦਾ ਕੰਮ ਜ਼ਿਆਦਾ ਰਹਿੰਦਾ, ਪਰ ਕੋਈ ਗੱਲ ਨਹੀਂ, ਚਲੇ ਜਾਵਾਂਗੇ, ਫਿਰ ਵੀ ਇੱਕ ਵਾਰ ਮੈਂ ਤੈਨੂੰ ਘਰੇ ਸਲਾਹ ਕਰਕੇ ਦੱਸ ਦਿੰਦਾ ਆ। ਇੰਨੀ ਗੱਲ ਕਹਿ ਕੇ ਹਰਪ੍ਰੀਤ ਨੇ ਫੋਨ ਕੱਟ ਦਿੱਤਾ। ਅਤੇ ਜਦੋਂ ਮੇਰੀ ਸੱਸ ਹਰਪ੍ਰੀਤ ਨੂੰ ਪੁੱਛਣ ਲੱਗੀ ਕਿ ਕਿਹਦਾ ਫੋਨ ਸੀ, ਤਾਂ ਉਹ ਦੱਸਣ ਲੱਗਾ ਕਿ ਰੁਪਿੰਦਰ ਦੇ ਭਰਾ ਦਾ ਫੋਨ ਸੀ, ਉਹ ਘੁੰਮਣ ਜਾਣ ਲਈ ਕਹਿ ਰਿਹਾ ਸੀ। ਤਾਂ ਉਹਨੂੰ ਸੱਸ ਨੇ ਉਦੋਂ ਹੀ ਮਨ੍ਹਾ ਕਰ ਦਿੱਤਾ ਕਿ ਰਹਿਣ ਦਿਓ, ਧੁੱਪ ਬਹੁਤ ਆ, ਬਾਹਰ ਕੀ ਕਰਨਾ, ਘੁੰਮਣ ਜਾਣ ਨੂੰ ਐਵੇਂ ਪੈਸੇ ਦੀ ਬਰਬਾਦੀ ਕਰਨੀ ਆ, ਕੀ ਫਾਇਦਾ, ਘੁੰਮਣ ਦਾ ਕੋਈ ਫਾਇਦਾ ਨਹੀਂ ਆ। ਤਾਂ ਹਰਪ੍ਰੀਤ ਚੁੱਪਚਾਪ ਕਰਕੇ ਬੈਠ ਗਿਆ ਅਤੇ ਅੱਗੇ ਤੋਂ ਇੱਕ ਲਫ਼ਜ਼ ਵੀ ਨਾ ਬੋਲਿਆ। ਮੈਂ ਰਸੋਈ ਵਿੱਚ ਖੜ੍ਹੇ ਖੜ੍ਹੇ ਹਰਪ੍ਰੀਤ ਨੂੰ WhatsApp 'ਤੇ ਮੈਸੇਜ ਕੀਤਾ ਕਿ ਯਾਰ ਇੱਦਾਂ ਤੁਸੀਂ ਤਾਂ ਚੁੱਪ ਕਰ ਗਏ, ਤੁਸੀਂ ਦੁਬਾਰਾ ਕਹੋ ਨਾ ਮੰਮੀ ਨੂੰ ਕਿ ਅਸੀਂ ਜਾਣਾ ਆ। ਤਾਂ ਹਰਪ੍ਰੀਤ ਕਹਿੰਦਾ, ਲੈ ਮੈਂ ਦੁਬਾਰਾ ਕੀ ਕਹਿਣਾ, ਠੀਕ ਆ ਉਹਨਾਂ ਨੇ ਮਨ੍ਹਾ ਕਰਤਾ, ਕੰਮ ਆ ਘਰ ਵਿੱਚ ਕਿੰਨੇ, ਤਾਂ ਮਨ੍ਹਾ ਕੀਤਾ। ਮੈਂ ਕਿਹਾ, ਇੱਦਾਂ ਦਾ ਕਿਹੜਾ ਕੰਮ ਆ ਯਾਰ, ਦੋ ਦਿਨ ਲਈ ਆਪਾਂ ਜਾਣਾ, ਆਪਣੀ ਵੀ ਕੋਈ ਜ਼ਿੰਦਗੀ ਆ, ਤੁਸੀਂ ਥੋੜ੍ਹਾ ਜਿਹਾ ਤਾਂ ਬੋਲਿਆ ਕਰੋ। ਤਾਂ ਅੱਗਿਓਂ ਹਰਪ੍ਰੀਤ ਨੇ ਮੇਰਾ ਕੋਈ ਰਿਪਲਾਈ ਨਾ ਕੀਤਾ ਅਤੇ ਚੁੱਪ ਕਰਕੇ ਰੂਮ ਵਿੱਚ ਚਲਾ ਗਿਆ ਅਤੇ ਮੈਂ ਵੀ ਹਰਪ੍ਰੀਤ ਦੇ ਪਿੱਛੇ ਰੂਮ ਵਿੱਚ ਚਲੀ ਗਈ।
ਤੇ ਮੈਂ ਉੱਥੇ ਜਾ ਕੇ ਉਹਨੂੰ ਬਹੁਤ ਬੋਲੀ ਤਾਂ ਉਹ ਕਹਿਣ ਲੱਗਾ, ਯਾਰ ਨਹੀਂ, ਮੰਮੀ ਇਕੱਲੀ ਆ, ਉਹਦਾ ਵੀ ਘਰ ਔਖਾ ਆ। ਮੈਂ ਕਿਹਾ, ਫਿਰ ਤੁਸੀਂ ਵਿਆਹ ਹੀ ਨਹੀਂ ਕਰਾਉਣਾ ਸੀ, ਤੁਸੀਂ ਘਰ ਵਿੱਚ ਰਹਿੰਦੇ। ਇੱਦਾਂ ਹੀ ਸਾਡੀ ਬਹਿਸ ਹੋ ਗਈ ਤਾਂ ਹਰਪ੍ਰੀਤ ਨੇ ਮੇਰੇ ਥੱਪੜ ਮਾਰਿਆ। ਪਹਿਲੀ ਵਾਰ ਸੀ ਜਦੋਂ ਹਰਪ੍ਰੀਤ ਨੇ ਮੇਰੇ 'ਤੇ ਹੱਥ ਚੁੱਕਿਆ ਸੀ। ਉਦੋਂ ਹੀ ਮੇਰੀ ਸੱਸ ਕਮਰੇ ਵਿੱਚ ਆ ਗਈ, ਕਹਿੰਦੀ ਕਿਉਂ ਰੌਲਾ ਪਾਈ ਜਾਂਦੇ ਹੋ? ਤਾਂ ਹਰਪ੍ਰੀਤ ਉਹਨੂੰ ਦੱਸਣ ਲੱਗਿਆ ਕਿ ਇਹ ਘੁੰਮਣ ਜਾਣ ਦੀ ਜਿੱਦ ਕਰਦੀ ਆ। ਤਾਂ ਮੇਰੀ ਸੱਸ ਕਹਿਣ ਲੱਗੀ, ਅੱਛਾ ਫਿਰ ਤਾਂ ਇੱਕ ਦੋ ਹੋਰ ਲਾ ਦੇ, ਇਹ ਮੇਰਾ ਵਿਰੋਧ ਕਰਦੀ ਆ, ਇਹਨੂੰ ਪਤਾ ਨਹੀਂ ਕਿ ਘਰ ਵਿੱਚ ਔਖਾ ਆ। ਉਹ ਹਰਪ੍ਰੀਤ ਨੂੰ ਹਟਾਉਣ ਦੀ ਬਜਾਏ ਹਰਪ੍ਰੀਤ ਨੂੰ ਹੋਰ ਭੜਕਾ ਰਹੀ ਸੀ ਤੇ ਹਰਪ੍ਰੀਤ ਹੋਰ ਗੁੱਸੇ ਵਿੱਚ ਆ ਕੇ ਮੇਰੇ ਦੋ ਤਿੰਨ ਥੱਪੜ ਹੋਰ ਮਾਰ ਗਏ ਤੇ ਆਪ ਦੋਨੋਂ ਮਾਂ ਪੁੱਤ ਬਾਹਰ ਚਲੇ ਗਏ। ਮੈਂ ਉੱਥੇ ਪਈ ਰੋ ਰਹੀ ਸੀ, ਕਿਸੇ ਨੇ ਮੈਨੂੰ ਚੁੱਪ ਕਰਨ ਲਈ ਵੀ ਨਹੀਂ ਕਿਹਾ ਸੀ। ਪਹਿਲਾਂ ਸੋਚਿਆ ਕਿ ਮੈਂ ਆਪਣੇ ਪੇਕੇ ਫੋਨ ਕਰ ਦੇਵਾਂ ਤੇ ਉਹਨਾਂ ਨੂੰ ਸਾਰਾ ਕੁਝ ਦੱਸ ਦੇਵਾਂ। ਫਿਰ ਮਨ ਸਮਝਾਇਆ ਕਿ ਯਾਰ ਮੇਰੇ ਕਰਕੇ ਮੇਰੇ ਘਰ ਦੇ ਦੁਖੀ ਹੋਣਗੇ, ਪਾਪਾ ਦਾ ਬਲੱਡ ਪ੍ਰੈਸ਼ਰ ਵੱਧਦਾ ਆ, ਉਹਨਾਂ ਨੂੰ ਟੈਨਸ਼ਨ ਹੋ ਜਾਣੀ ਆ, ਰਹਿਣ ਦਿੰਦੀ ਹਾਂ, ਚੁੱਪ ਹੀ ਕਰਨ ਵਿੱਚ ਫਾਇਦਾ ਆ, ਆਪੇ ਸੁਧਰ ਜਾਣਗੇ। ਪਰ ਉਹ ਕਿੱਥੇ ਸੁਧਰਨ ਵਾਲੇ ਸੀ, ਉਹਨਾਂ ਦਾ ਕੰਮ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਉਹ ਮੇਰੀ ਕੋਈ ਡਿਮਾਂਡ ਨਹੀਂ ਪੂਰੀ ਕਰਦੇ ਸੀ। ਜਿੱਦਾਂ ਮੈਂ ਕਹਿ ਦਿੰਦੀ ਸੀ, ਮੇਰੀ ਸੱਸ ਉਸ ਤੋਂ ਉਲਟ ਕਰਦੀ ਸੀ। ਚਾਰ ਸਾਲ ਲੰਘ ਚੁੱਕੇ ਸੀ ਪਰ ਮੇਰੇ ਕੋਈ ਬੱਚਾ ਨਹੀਂ ਹੋਇਆ। ਮੈਂ ਬਹੁਤ ਟੈਨਸ਼ਨ ਵਿੱਚ ਰਹਿੰਦੀ ਸੀ। ਮੇਰਾ ਘਰ ਵਾਲਾ ਵੀ ਮੇਰਾ ਘੱਟ ਹੀ ਮੋਹ ਕਰਦਾ ਸੀ। ਉਹ ਆਪਣੀ ਮਾਂ ਕੋਲ ਜ਼ਿਆਦਾ ਬੈਠਾ ਰਹਿੰਦਾ ਸੀ। ਉਹਨੂੰ ਬਿਲਕੁਲ ਇਹ ਮਹਿਸੂਸ ਨਹੀਂ ਹੁੰਦਾ ਸੀ ਕਿ ਇਹ ਇਕੱਲੀ ਆ। ਉਹਦੀ ਮਾਂ ਵੀ ਬਹੁਤ ਜ਼ਿਆਦਾ ਖਰਾਬ ਸੀ, ਉਹ ਜਾਣ ਕੇ ਉਹਨੂੰ ਆਪਣੇ ਕੋਲ ਬਿਠਾਈ ਰੱਖਦੀ ਸੀ, ਮੇਰੇ ਨਾਲ ਉਹਦੀ ਬਣਨ ਨਹੀਂ ਦਿੰਦੀ ਸੀ। ਮੈਂ ਬਹੁਤ ਦੁਖੀ ਰਹਿੰਦੀ ਸੀ, ਪਰ ਮੈਂ ਕਿਸੇ ਨੂੰ ਨਹੀਂ ਦੱਸਦੀ ਸੀ। ਮੈਂ ਸਿਰਫ ਆਪਣੀ ਭੈਣ ਨਾਲ ਇਸ ਬਾਰੇ ਗੱਲ ਸ਼ੇਅਰ ਕਰਦੀ ਸੀ। ਉਹ ਮੈਨੂੰ ਹਰ ਵਾਰ ਕਹਿ ਦਿੰਦੀ ਸੀ ਕਿ ਤੂੰ ਕਿਉਂ ਇਹਨਾਂ ਵਿੱਚ ਐਵੇਂ ਕੱਟੀ ਜਾਂਦੀ ਆ, ਨਾਲੇ ਤੇਰੇ ਕਿਹੜਾ ਕੋਈ ਬੱਚਾ ਆ, ਤੂੰ ਚੁੱਪ ਕਰਕੇ ਇਹਨੂੰ ਤਲਾਕ ਦੇ ਦੇ। ਪਰ ਮੇਰੇ ਲਈ ਤਲਾਕ ਬਹੁਤ ਵੱਡੀ ਚੀਜ਼ ਸੀ, ਕਿਉਂਕਿ ਮਾਪਿਆਂ ਨੇ ਮਸਾਂ ਮੈਨੂੰ ਵਿਆਹਿਆ ਸੀ ਤੇ ਮੇਰੇ ਪਿੱਛੇ ਤਿੰਨ ਭੈਣ ਭਰਾ ਹੋਰ ਬੈਠੇ ਸੀ। ਇਸ ਕਰਕੇ ਮੈਂ ਅਜੇ ਚੁੱਪ ਸੀ। ਮੇਰੇ ਮੰਮੀ ਡੈਡੀ ਨੇ ਮੇਰੀ ਭੈਣ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ, ਪਰ ਮੇਰੀ ਭੈਣ ਨੇ ਦੱਸ ਦਿੱਤਾ ਕਿ ਉਹਨੇ ਤਾਂ ਲਵ ਮੈਰਿਜ ਕਰਵਾਉਣੀ ਆ ਤੇ ਮੁੰਡਾ ਬਹੁਤ ਵਧੀਆ ਸੀ, ਉਹਦਾ ਵਿਆਹ ਰੱਖ ਦਿੱਤਾ। ਜਦੋਂ ਅਸੀਂ ਵਿਆਹ 'ਤੇ ਗਏ ਤਾਂ ਮੈਂ ਹਰਪ੍ਰੀਤ ਨੂੰ ਕਿਹਾ ਕਿ ਤੁਸੀਂ ਨਵੇਂ ਕੱਪੜੇ ਲੈ ਲਓ, ਤਾਂ ਹਰਪ੍ਰੀਤ ਕਹਿੰਦਾ ਬਸ ਪੁਰਾਣੇ ਕੱਪੜੇ ਠੀਕ ਆ। ਮੈਂ ਹਰਪ੍ਰੀਤ ਨੂੰ ਬਹੁਤ ਕਿਹਾ ਕਿ ਪਲੀਜ਼ ਇੱਦਾਂ ਨਾ ਕਰੋ, ਹਰ ਵਾਰ ਤੁਸੀਂ ਮੇਰੀ ਗੱਲ ਨਹੀਂ ਮੰਨਦੇ, ਤੁਸੀਂ ਪਲੀਜ਼ ਨਵੇਂ ਕੱਪੜੇ ਲੈ ਲਓ। ਤਾਂ ਮੈਨੂੰ ਹਰਪ੍ਰੀਤ ਕਹਿਣ ਲੱਗਾ, ਕੱਪੜੇ ਤਾਂ ਮੈਂ ਉੱਥੋਂ ਲੈ ਲੂੰਗਾ, ਪਰ ਤੂੰ ਮੰਮੀ ਨੂੰ ਨਾ ਦੱਸੀਂ ਘਰ ਆ ਕੇ, ਮੈਂ ਇੰਨਾ ਕੁ ਕਰ ਸਕਦਾ ਹਾਂ।
ਮੈਂ ਕਿਹਾ ਠੀਕ ਹੈ, ਉੱਥੋਂ ਲੈ ਲਿਓ, ਉੱਥੇ ਹੀ ਰੱਖ ਦਿਓ, ਫਿਰ ਮੇਰਾ ਭਰਾ ਪਾ ਲਿਆ ਕਰੂ, ਤੁਸੀਂ ਤਾਂ ਪਾਉਣੇ ਨਹੀਂ। ਤਾਂ ਤੁਹਾਨੂੰ ਤਾਂ ਆਪਣੀ ਮਾਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਆ। ਪਤਾ ਨਹੀਂ ਹਰਪ੍ਰੀਤ ਦੀ ਮੰਮੀ ਕਿਹੋ ਜਿਹੀ ਸੀ। ਲੋਕਾਂ ਨੂੰ ਹੁੰਦਾ ਆ ਕਿ ਸਾਡੇ ਧੀਆਂ ਪੁੱਤ ਖੁਸ਼ੀ-ਖੁਸ਼ੀ ਵਸਣ, ਖੁਸ਼ ਰਹਿਣ, ਐਸ਼ਾਂ ਕਰਨ, ਪਰ ਇੱਕ ਮੇਰੀ ਸੱਸ ਇਹੋ ਜਿਹੀ ਸੀ ਕਿ ਜਿਹਨੂੰ ਇਹ ਸੀ ਕਿ ਕਿਤੇ ਮੇਰੀ ਨੂੰਹ ਨਾ ਭੋਰਾ ਐਸ਼ ਕਰ ਲਵੇ, ਉਹ ਨਾ ਸੁੱਖ ਦੇਖ ਲਵੇ। ਫਿਰ ਮੈਂ ਵੀ ਉਹਦੀ ਕਿਹੜਾ ਸੇਵਾ ਕਰਨੀ ਸੀ, ਜਦੋਂ ਮੇਰੇ ਨਾਲ ਮਾਸਾ ਵੀ ਮੋਹ ਨਹੀਂ ਕਰਦੀ ਸੀ। ਉਹਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਸੀ। ਮੇਰੇ ਘਰ ਵਾਲੇ ਨਾਲ ਮੇਰੀ ਬਿਲਕੁਲ ਵੀ ਬਣਨ ਨਹੀਂ ਦਿੰਦੀ ਸੀ ਤੇ ਮੈਨੂੰ ਵੀ ਉਹ ਕਿੱਥੋਂ ਚੰਗੀ ਲੱਗਣੀ ਸੀ। ਜਦ ਇੱਦਾਂ ਦੀਆਂ ਸੱਸਾਂ ਹੋਣ ਫਿਰ ਬੰਦਾ ਵੀ ਅੱਗੋਂ ਕੀ ਕਰੇ। ਅਸੀਂ ਮੇਰੀ ਭੈਣ ਦੇ ਵਿਆਹ 'ਤੇ ਚਲੇ ਗਏ। ਉਹਦੇ ਸੱਸ ਸਹੁਰਾ ਮੈਨੂੰ ਬੜੇ ਚੰਗੇ ਲੱਗੇ। ਉਹ ਤਾਂ ਆਪਣੀ ਨੂੰਹ ਨੂੰ ਬੜਾ ਪਿਆਰ ਕਰ ਰਹੇ ਸੀ, ਕਹਿ ਰਹੇ ਸੀ ਕਿ ਇਹ ਤਾਂ ਸਾਡੀ ਧੀ ਆ। ਪਰ ਅਜੇ ਕੀ ਪਤਾ ਸੀ ਕਿ ਉਹ ਸੱਚੀ ਚੰਗੇ ਆ ਕਿ ਨਹੀਂ, ਕਿਉਂਕਿ ਮੈਨੂੰ ਤਾਂ ਇਹੀ ਲੱਗਦਾ ਸੀ ਕਿ ਪਹਿਲਾਂ ਤਾਂ ਮੇਰੇ ਸਹੁਰੇ ਵੀ ਚੰਗੇ ਲੱਗਦੇ ਸੀ, ਕੀ ਪਤਾ ਇਹਦੇ ਸਹੁਰੇ ਕਿੱਦਾਂ ਦੇ ਹੋਣਗੇ, ਪਰ ਦੱਸਣ ਮੁਤਾਬਿਕ ਕਹਿੰਦੇ ਸੀ ਕਿ ਉਹ ਬੜੇ ਚੰਗੇ ਆ। ਮੇਰੀ ਭੈਣ ਦਾ ਵਿਆਹ ਹੋ ਗਿਆ। ਅਸੀਂ ਮੇਰੇ ਪੇਕੇ ਦੋ ਦਿਨ ਵੱਧ ਰਹਿ ਆਏ ਤਾਂ ਮੇਰੀ ਸੱਸ ਨੇ ਸਾਡੇ ਘਰ ਆਇਆਂ ਨਾਲ ਇੰਨਾ ਕਲੇਸ਼ ਕੀਤਾ ਕਿ ਉਹ ਸਾਨੂੰ ਬੁਲਾਉਂਦੀ ਤੱਕ ਨਹੀਂ ਸੀ, ਨਾ ਹੀ ਰੋਟੀ ਖਾਂਦੀ ਸੀ। ਕਹਿੰਦੀ ਸੀ ਕਿ ਜਦੋਂ ਵਿਆਹ ਹੋ ਗਿਆ ਸੀ ਤੁਸੀਂ ਉਦੋਂ ਹੀ ਕਿਉਂ ਨਹੀਂ ਆਏ। ਹਰਪ੍ਰੀਤ ਰੋਜ਼ ਉਹਨਾਂ ਦੀਆਂ ਮਿੰਨਤਾਂ ਕਰਦਾ ਸੀ, ਪਰ ਉਹ ਨਹੀਂ ਮੰਨਦੀ ਸੀ। ਮੈਂ ਤਾਂ ਉਹਨਾਂ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ, ਕਿਉਂਕਿ ਮੇਰਾ ਕਿਹੜਾ ਉਹ ਜ਼ਿਆਦਾ ਕਰਦੀ ਸੀ। ਮੈਂ ਕਿਹਾ ਰੁੱਸਦੀ ਆ ਤਾਂ ਰੁੱਸ ਜਾਵੇ, ਵਿਆਹ 'ਤੇ ਤਾਂ ਹੁਣ ਅਸੀਂ ਜਾਣਾ ਹੀ ਸੀ, ਨਾਲੇ ਮੇਰੀ ਸਕੀ ਭੈਣ ਦਾ ਵਿਆਹ ਸੀ। ਉੱਧਰੋਂ ਮੇਰੀ ਭੈਣ ਤੇ ਜੀਜੇ ਨੇ ਸਾਡੇ ਘਰ ਆਉਣਾ ਸੀ, ਉਹਨਾਂ ਨੇ ਪਹਿਲੀ ਵਾਰ ਘਰ ਆਉਣਾ ਸੀ ਤਾਂ ਇਹ ਮੂੰਹ ਫੁਲਾਈ ਬੈਠੀ ਸੀ। ਮੈਂ ਸੋਚਦੀ ਸੀ ਹੁਣ ਕਰਾਂ ਤਾਂ ਕੀ ਕਰਾਂ। ਮੈਂ ਇੱਕ ਵਾਰ ਦੱਸ ਦਿੱਤਾ ਕਿ ਮੇਰੀ ਭੈਣ ਤੇ ਜੀਜੇ ਨੇ ਆਉਣਾ ਆ, ਤਾਂ ਕਹਿੰਦੀ ਫਿਰ ਮੈਂ ਕੀ ਕਰਾਂ, ਆਉਂਦੇ ਆ ਤਾਂ ਆਉਂਦੇ ਰਹਿਣ। ਮੈਂ ਹਰਪ੍ਰੀਤ ਨੂੰ ਖਾਣ ਪੀਣ ਵਾਲਾ ਸਮਾਨ ਲਿਖ ਕੇ ਦਿੱਤਾ ਕਿ ਲੈ ਕੇ ਆਓ, ਤਾਂ ਮੇਰੀ ਸੱਸ ਮੇਰੇ ਵੱਲ ਬਹੁਤ ਔਖਾ ਔਖਾ ਦੇਖ ਰਹੀ ਸੀ ਤੇ ਬੁੜ-ਬੁੜ ਕਰ ਰਹੀ ਸੀ। ਕਹਿੰਦੀ ਚਾਹ ਨਾਲ ਬਿਸਕੁਟ ਰੱਖ ਦਿਓ, ਹੋਰ ਦੱਸ ਕੀ ਲੈ ਕੇ ਆਉਣਾ, ਕਿਉਂ ਖਰਚ ਕਰਨਾ। ਮੈਨੂੰ ਬਹੁਤ ਗੁੱਸਾ ਆਇਆ, ਮੈਂ ਕੁਝ ਨਹੀਂ ਬੋਲੀ ਤੇ ਹਰਪ੍ਰੀਤ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਤੁਸੀਂ ਸਮਾਨ ਲੈ ਕੇ ਆਓ। ਹਰਪ੍ਰੀਤ ਕਹਿੰਦਾ ਮੰਮੀ ਹੁਣ ਸਮਾਨ ਤਾਂ ਲੈ ਕੇ ਆਉਣਾ, ਉਹਨਾਂ ਨੇ ਪਹਿਲੀ ਵਾਰ ਘਰ ਆਉਣਾ। ਤਾਂ ਮੰਮੀ ਕੁਝ ਨਾ ਬੋਲੀ ਤੇ ਹਰਪ੍ਰੀਤ ਚੁੱਪ ਕਰਕੇ ਸਮਾਨ ਲੈਣ ਚਲੇ ਗਏ। ਜਦੋਂ ਹਰਪ੍ਰੀਤ ਸਮਾਨ ਲੈ ਕੇ ਵਾਪਸ ਆਏ ਤਾਂ ਮੰਮੀ ਉਹਨਾਂ ਨੂੰ ਬੁਲਾ ਨਹੀਂ ਰਹੀ ਸੀ। ਹਰਪ੍ਰੀਤ ਵਾਰ-ਵਾਰ ਮੰਮੀ ਨੂੰ ਬੁਲਾ ਰਹੇ ਸੀ, ਪਰ ਉਹ ਬੋਲ ਨਹੀਂ ਰਹੀ ਸੀ। ਇਸ ਤੋਂ ਬਾਅਦ ਇੰਨੇ ਨੂੰ ਮੇਰੀ ਭੈਣ ਤੇ ਜੀਜਾ ਆ ਗਏ। ਅਸੀਂ ਉਹਨਾਂ ਕੋਲ ਬੈਠ ਗਏ। ਉਹਨਾਂ ਨਾਲ ਵੀ ਮੰਮੀ ਮਾੜਾ ਜਿਹਾ ਬੋਲੀ, ਜ਼ਿਆਦਾ ਗੱਲਬਾਤ ਨਾ ਕੀਤੀ। ਜੀਜੂ ਮੈਨੂੰ ਕਹਿ ਰਹੇ ਸੀ ਕਿ ਕੀ ਗੱਲ ਮਾਤਾ ਬੜੀ ਚੁੱਪ-ਚੁੱਪ ਆ, ਇਹ ਘੱਟ ਹੀ ਬੋਲਦੇ ਨੇ? ਤਾਂ ਹਰਪ੍ਰੀਤ ਕਹਿਣ ਲੱਗਾ ਹਾਂਜੀ ਉਹ ਘੱਟ ਹੀ ਬੋਲਦੇ ਆ, ਉਹਨਾਂ ਦਾ ਸੁਭਾਅ ਘੱਟ ਹੀ ਬੋਲਣ ਦਾ। ਜਦੋਂ ਦੇ ਮੇਰੇ ਪਾਪਾ ਇਸ ਦੁਨੀਆ ਤੋਂ ਗਏ ਨੇ ਤਾਂ ਮੰਮੀ ਘੱਟ ਹੀ ਬੋਲਦੇ ਨੇ।
ਮੈਨੂੰ ਬੜੀ ਹੈਰਾਨੀ ਹੋਈ ਕਿ ਹਰਪ੍ਰੀਤ ਐਵੇਂ ਝੂਠ ਬੋਲੀ ਜਾਂਦੇ ਨੇ, ਕਿਉਂਕਿ ਮੇਰੀ ਭੈਣ ਨੇ ਬਾਅਦ ਵਿੱਚ ਜੀਜੂ ਨੂੰ ਸਾਰਾ ਕੁਝ ਦੱਸ ਹੀ ਦੇਣਾ ਸੀ। ਉਹ ਰੋਟੀ ਖਾ ਕੇ ਸ਼ਾਮ ਨੂੰ ਵਾਪਿਸ ਚਲੇ ਗਏ ਤੇ ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਸੱਸ ਨੇ ਮੇਰੀ ਵੱਡੀ ਨਨਾਣ ਨੂੰ ਘਰ ਬੁਲਾ ਲਿਆ ਤੇ ਦੋਵੇਂ ਜਣੀਆਂ ਮੇਰੇ ਨਾਲ ਲੜਨ ਲੱਗ ਪਈਆਂ ਕਿ ਤੂੰ ਸਾਡੇ ਮੁੰਡੇ ਨੂੰ ਮਗਰ ਲਾਈ ਫਿਰਦੀ ਆਂ। ਮੈਂ ਕਿਹਾ ਇਹੋ ਜਿਹਾ ਕੀ ਕਰਤਾ? ਤਾਂ ਮੇਰੀ ਸੱਸ ਕਹਿੰਦੀ ਮੈਂ ਉਹਨੂੰ ਕਿਹਾ ਸੀ ਕਿ ਕੋਈ ਸਮਾਨ ਖਾਣ ਵਾਸਤੇ ਨਹੀਂ ਲੈ ਕੇ ਆਉਣਾ ਤੇ ਉਹ ਤੇਰੇ ਕਹੇ ਤੇ ਸਮਾਨ ਲੈ ਕੇ ਆਇਆ, ਹੁਣ ਤੂੰ ਸਾਨੂੰ ਮਾਂ ਪੁੱਤ ਨੂੰ ਅੱਡ ਕਰਵਾਏਂਗੀ। ਤੇ ਉਹ ਦੋਵੇਂ ਮੈਨੂੰ ਬਹੁਤ ਜ਼ਿਆਦਾ ਬੋਲਣ ਲੱਗ ਪਈਆਂ। ਮੈਂ ਚੁੱਪ ਕਰਕੇ ਆਪਣੇ ਰੂਮ ਵਿੱਚ ਚਲੀ ਗਈ। ਮੈਂ ਸੋਚਿਆ ਇਹਨਾਂ ਨਾਲ ਕੀ ਬਹਿਸ ਕਰਨੀ ਆ, ਆਪ ਹੀ ਬੋਲ ਕੇ ਹਟ ਜਾਣਗੀਆਂ। ਇੱਕ ਦਿਨ ਰਾਤ ਨੂੰ ਮੈਂ ਦੇਖਿਆ ਮੇਰਾ ਘਰ ਵਾਲਾ ਅਜੇ ਤੱਕ ਬਾਹਰ ਹੀ ਖੜ੍ਹਾ ਸੀ। ਮੈਂ ਸੋਚਿਆ ਬਾਹਰ ਆਪਣੇ ਦੋਸਤਾਂ ਦੇ ਕੋਲ ਖੜ੍ਹਾ ਹੋਣਾ। ਮੈਂ ਉਹਨੂੰ ਬਾਹਰ ਦੇਖਣ ਚਲੀ ਗਈ। ਜਦੋਂ ਮੈਂ ਦੇਖਿਆ ਤਾਂ ਉਹ ਘਰ ਦੇ ਬਾਹਰ ਖੜ੍ਹਾ ਸਾਹਮਣੇ ਘਰ ਵਾਲੀ ਔਰਤ ਵੱਲ ਦੇਖੀ ਜਾ ਰਿਹਾ ਸੀ ਤੇ ਉਹ ਔਰਤ ਵੀ ਕੋਠੇ 'ਤੇ ਬੈਠੀ ਹਰਪ੍ਰੀਤ ਨੂੰ ਇਸ਼ਾਰੇ ਜਿਹੇ ਕਰ ਰਹੀ ਸੀ। ਮੈਂ ਦੇਖ ਕੇ ਹੈਰਾਨ ਰਹਿ ਗਈ ਤੇ ਮੈਂ ਜਲਦੀ ਜਲਦੀ ਰੂਮ ਵਿੱਚ ਵਾਪਸ ਆ ਗਈ ਤੇ ਰੂਮ ਵਿੱਚ ਆ ਕੇ ਮੈਂ ਹਰਪ੍ਰੀਤ ਨੂੰ ਫੋਨ ਕੀਤਾ ਕਿ ਤੁਸੀਂ ਕਿੱਥੇ ਹੋ? ਤਾਂ ਕਹਿਣ ਲੱਗਾ ਕਿ ਬਾਹਰ ਦੋਸਤਾਂ ਕੋਲ ਖੜ੍ਹਾ ਹਾਂ। ਮੈਂ ਬਹੁਤ ਜ਼ਿਆਦਾ ਰੋਈ ਕਿਉਂਕਿ ਉਹ ਮੈਨੂੰ ਝੂਠ ਬੋਲ ਰਿਹਾ ਸੀ। ਫਿਰ ਉੱਥੋਂ ਆ ਕੇ ਆਪਣੀ ਮਾਂ ਦੇ ਸਿਰਹਾਣੇ ਬੈਠ ਗਿਆ ਤੇ ਉੱਥੇ ਹੀ ਸੌਂ ਗਿਆ ਤੇ ਸਵੇਰੇ ਮੈਨੂੰ ਕਹਿਣ ਲੱਗਾ ਕਿ ਯਾਰ ਮੈਨੂੰ ਤਾਂ ਰਾਤ ਪਤਾ ਹੀ ਨਹੀਂ ਲੱਗਾ ਮੈਂ ਕਦੋਂ ਮੰਮੀ ਕੋਲ ਹੀ ਸੌਂ ਗਿਆ, ਤੂੰ ਮੈਨੂੰ ਜਗਾਇਆ ਕਿਉਂ ਨਹੀਂ, ਤੂੰ ਵੀ ਇੱਧਰ ਹੀ ਆ ਜਾਣਾ ਸੀ। ਮੈਂ ਕਿਹਾ ਕੋਈ ਗੱਲ ਨਹੀਂ। ਅਗਲੇ ਦਿਨ ਮੈਂ ਹਰਪ੍ਰੀਤ ਨੂੰ ਕਿਹਾ ਕਿ ਮੈਂ ਆਪਣੀ ਜਠਾਣੀ ਨੂੰ ਮਿਲਣ ਜਾਣਾ। ਅਸੀਂ ਸ਼ਹਿਰ ਉਹਨਾਂ ਕੋਲ ਚਲੇ ਗਏ। ਜਦੋਂ ਅਸੀਂ ਉਹਨਾਂ ਕੋਲ ਗਏ ਤਾਂ ਹਰਪ੍ਰੀਤ ਨੂੰ ਉੱਥੇ ਕਿਸੇ ਦਾ ਫੋਨ ਆਇਆ ਤੇ ਮੈਨੂੰ ਕਹਿਣ ਲੱਗੇ ਕਿ ਮੈਨੂੰ ਥੋੜ੍ਹਾ ਜਿਹਾ ਕੰਮ ਆ ਗਿਆ ਆ ਤੇ ਮੈਂ ਤੈਨੂੰ ਸ਼ਾਮ ਨੂੰ ਵਾਪਿਸ ਲੈ ਜਾਊਂਗਾ, ਮੈਂ ਖੇਤ ਕੰਮ ਕਰਨ ਜਾਣਾ ਆ। ਮੈਂ ਕਿਹਾ ਠੀਕ ਆ। ਤਾਂ ਮੈਂ ਉੱਥੇ ਸ਼ਾਮ ਤੱਕ ਰਹੀ। ਮੇਰੇ ਜੇਠ ਦੇ ਬੱਚੇ ਕਹਿਣ ਲੱਗੇ ਕਿ ਚਾਚੀ ਵੀ ਆਈ ਹੋਈ ਆ, ਆਪਾਂ ਬਾਹਰ ਗੋਲ ਗੱਪੇ ਖਾਣ ਚੱਲਦੇ ਹਾਂ। ਤਾਂ ਅਸੀਂ ਸਾਰੇ ਗੋਲ ਗੱਪੇ ਖਾਣ ਚਲੇ ਗਏ। ਜਦੋਂ ਅਸੀਂ ਉੱਥੇ ਗੋਲ ਗੱਪੇ ਖਾ ਰਹੇ ਸੀ ਤਾਂ ਹਰਪ੍ਰੀਤ ਉਹੀ ਔਰਤ ਨਾਲ ਖੜ੍ਹੇ ਗੱਲਾਂ ਕਰ ਰਹੇ ਸੀ ਤੇ ਕੁਝ ਖਾ ਪੀ ਰਹੇ ਸੀ। ਮੇਰੀ ਤਾਂ ਜਾਨ ਹੀ ਨਿਕਲ ਗਈ। ਮੈਂ ਆਪਣੀ ਜਠਾਣੀ ਨੂੰ ਦੱਸਿਆ ਕਿ ਉਹ ਦੇਖੋ ਦੀਦੀ, ਉਹ ਹਰਪ੍ਰੀਤ ਕਿਸੇ ਦੂਜੀ ਔਰਤ ਨਾਲ ਖੜ੍ਹੇ ਨੇ। ਤਾਂ ਉਹ ਚੁੱਪ ਕਰ ਗਈ ਤੇ ਕਹਿਣ ਲੱਗੀ ਮੈਨੂੰ ਲੱਗਦਾ ਸੀ ਹੁਣੇ ਵਿਆਹ ਕਰਾ ਕੇ ਸੁਧਰ ਗਿਆ ਹੋਊਗਾ। ਮੈਂ ਆਪਣੀ ਜਠਾਣੀ ਨੂੰ ਕਿਹਾ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤਾਂ ਉਹ ਕਹਿਣ ਲੱਗੀ ਕਿ ਮੈਂ ਤੇਰਾ ਘਰ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਨਾਲੇ ਮੈਨੂੰ ਲੱਗਦਾ ਸੀ ਇਹ ਸੁਧਰ ਗਿਆ ਹੋਊ। ਜਦੋਂ ਹਰਪ੍ਰੀਤ ਘਰ ਮੈਨੂੰ ਲੈ ਕੇ ਆਏ ਤਾਂ ਮੈਂ ਉਹਨੂੰ ਕੁਝ ਨਾ ਬੋਲੀ ਤੇ ਮੈਂ ਘਰ ਆ ਕੇ ਚੁੱਪਚਾਪ ਸੌਂ ਗਈ। ਤੇ ਮੈਂ ਸਵੇਰੇ ਹੀ ਆਪਣੇ ਡੈਡੀ ਨੂੰ ਫੋਨ ਕਰਕੇ ਸਾਰਾ ਕੁਝ ਦੱਸਿਆ ਤੇ ਮੈਂ ਕਿਹਾ ਕਿ ਮੈਨੂੰ ਇੱਥੋਂ ਲੈ ਜਾਓ। ਤਾਂ ਡੈਡੀ ਅੱਧੇ ਘੰਟੇ ਦੇ ਵਿੱਚ ਵਿੱਚ ਮੈਨੂੰ ਲੈਣ ਆ ਗਏ ਸੀ।
ਜਦੋਂ ਮੈਂ ਬੈਗ ਵਿੱਚ ਕੱਪੜੇ ਪਾ ਰਹੀ ਸੀ ਤਾਂ ਹਰਪ੍ਰੀਤ ਮੈਨੂੰ ਬਾਰ-ਬਾਰ ਪੁੱਛ ਰਹੇ ਸੀ, ਹੋਇਆ ਕੀ ਆ, ਦੱਸ ਵੀ। ਮੈਂ ਕਿਹਾ ਤੁਸੀਂ ਉਹ ਦੂਜੀ ਔਰਤ ਨਾਲ ਹੀ ਹੁਣ ਰਿਹੋ, ਹੁਣ ਮੈਂ ਕਦੇ ਵਾਪਿਸ ਨਹੀਂ ਆਉਂਗੀ। ਹੁਣ ਅੱਜ ਮੈਂ ਅਖੀਰਲੀ ਵਾਰ ਫੈਸਲਾ ਲੈ ਲਿਆ। ਤਾਂ ਹਰਪ੍ਰੀਤ ਮੈਨੂੰ ਕਹਿੰਦਾ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਅਤੇ ਫਿਰ ਥੋੜ੍ਹੇ ਟਾਈਮ ਬਾਅਦ ਮੈਨੂੰ ਕਹਿਣ ਲੱਗਾ ਕਿ ਯਾਰ ਚਲੋ ਮੇਰੀ ਗਲਤੀ ਆ, ਮੈਂ ਅੱਗੇ ਤੋਂ ਇਹ ਗਲਤੀ ਨਹੀਂ ਕਰੂੰਗਾ, ਤੂੰ ਨਾ ਜਾ। ਪਰ ਮੈਂ ਨਾ ਰੁਕੀ। ਮੈਂ ਕਿਹਾ ਹੁਣ ਤਾਂ ਮੈਂ ਇੱਥੇ ਇੱਕ ਮਿੰਟ ਵੀ ਨਹੀਂ ਰਹੂੰਗੀ, ਨਾ ਤਾਂ ਤੇਰੀ ਮਾਂ ਮੇਰੇ ਨਾਲ ਪਿਆਰ ਕਰਦੀ ਆ ਅਤੇ ਨਾ ਤੂੰ ਕਰਦਾ ਅਤੇ ਨਾ ਮੇਰੇ ਬੱਚਾ ਆ। ਮੈਂ ਕਿੰਨਾ ਇਕੱਲਾਪਨ ਮਹਿਸੂਸ ਕਰਦੀ ਆ, ਮੈਂ ਇੱਥੇ ਰਹਿ ਕੇ ਕਰਨਾ ਵੀ ਤਾਂ ਕੀ ਆ। ਇੰਨਾ ਕਹਿ ਕੇ ਮੈਂ ਡੈਡੀ ਨਾਲ ਚਲੀ ਗਈ। ਪੂਰੇ ਇੱਕ ਮਹੀਨੇ ਬਾਅਦ ਇਹ ਸਾਰਾ ਪਰਿਵਾਰ ਮੈਨੂੰ ਲੈਣ ਲਈ ਗਏ। ਮੇਰੀ ਸੱਸ ਅਤੇ ਨਨਾਣ ਮੇਰੀਆਂ ਮਿੰਨਤਾਂ ਕਰ ਰਹੀਆਂ ਸੀ ਕਿ ਤੂੰ ਇੱਕ ਵਾਰ ਵਾਪਸ ਆ ਜਾ, ਇਹ ਤੈਨੂੰ ਕੁਝ ਨਹੀਂ ਕਹੂਗਾ ਅਤੇ ਨਾ ਹੀ ਅਸੀਂ ਤੈਨੂੰ ਕੁਝ ਕਹਾਂਗੇ। ਪਰ ਮੈਂ ਆਪਣੇ ਘਰ ਕਹਿ ਦਿੱਤਾ ਸੀ ਕਿ ਮੈਂ ਉੱਥੇ ਨਹੀਂ ਜਾਣਾ। ਹਰਪ੍ਰੀਤ ਮੇਰੇ ਕਮਰੇ ਵਿੱਚ ਆ ਗਿਆ ਅਤੇ ਬਹੁਤ ਰੋ ਰਿਹਾ ਸੀ ਅਤੇ ਮੇਰੀਆਂ ਮਿੰਨਤਾਂ ਕਰ ਰਿਹਾ ਸੀ ਕਿ ਪਲੀਜ਼ ਮੈਨੂੰ ਮਾਫ਼ ਕਰ ਦੇ, ਉਸ ਤੋਂ ਬਾਅਦ ਤੈਨੂੰ ਕੋਈ ਕੁਝ ਨਹੀਂ ਕਹੂਗਾ, ਮੈਨੂੰ ਆਪਣੀਆਂ ਗਲਤੀਆਂ ਦਾ ਪਛਤਾਵਾ ਆ। ਉਹਨੂੰ ਮੈਂ ਕਹਿ ਦਿੱਤਾ ਕਿ ਮੈਂ ਹੁਣ ਕਦੇ ਉੱਥੇ ਨਹੀਂ ਜਾਊਂਗੀ। ਉਹ ਮੈਨੂੰ ਘਰ ਜਾ ਕੇ ਵਾਰ-ਵਾਰ ਫੋਨ ਵੀ ਕਰਦਾ ਸੀ, ਰੋਜ਼ ਮੈਨੂੰ ਫੋਨ ਕਰਦਾ ਸੀ ਕਿ ਮੈਨੂੰ ਮਾਫ਼ ਕਰ ਦੇ, ਪਰ ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਹੁਣ ਤਾਂ ਮੈਂ ਤਲਾਕ ਹੀ ਕਰੂੰਗੀ। ਹਰਪ੍ਰੀਤ ਨੂੰ ਬਹੁਤ ਪਛਤਾਵਾ ਹੋ ਰਿਹਾ ਸੀ। ਮੈਨੂੰ ਕਿਸੇ ਨੇ ਦੱਸਿਆ ਕਿ ਉਹ ਘਰ ਆਪਣੀ ਮਾਂ ਨਾਲ ਲੜਦਾ ਰਹਿੰਦਾ ਆ ਕਿ ਤੂੰ ਮੇਰਾ ਘਰ ਖਰਾਬ ਕਰ ਦਿੱਤਾ ਆ। ਪਰ ਗਲਤੀ ਤਾਂ ਹਰਪ੍ਰੀਤ ਨੇ ਵੀ ਕੀਤੀ ਸੀ, ਜੋ ਮੈਂ ਬਰਦਾਸ਼ਤ ਨਹੀਂ ਕਰ ਸਕੀ ਸੀ। ਛੇ ਮਹੀਨੇ ਬਾਅਦ ਸਾਡਾ ਤਲਾਕ ਹੋ ਗਿਆ ਸੀ ਅਤੇ ਬਣਦਾ ਖਰਚਾ ਉਹਨਾਂ ਨੇ ਸਾਨੂੰ ਦੇ ਦਿੱਤਾ ਸੀ। ਪਰ ਹਰਪ੍ਰੀਤ ਨੂੰ ਕੀਤੀ ਗਲਤੀ ਦਾ ਬਹੁਤ ਪਛਤਾਵਾ ਸੀ, ਪਰ ਉਹਨੇ ਪਹਿਲਾਂ ਨਹੀਂ ਸੋਚਿਆ ਸੀ। ਜੇਕਰ ਉਹ ਪਹਿਲਾਂ ਮੈਨੂੰ ਆਪਣੀ ਹਮਸਫਰ ਸਮਝਦਾ ਅਤੇ ਮੇਰੇ ਨਾਲ ਦਿਲੋਂ ਨਿਭਾਉਂਦਾ ਤਾਂ ਅੱਜ ਅਸੀਂ ਇਕੱਠੇ ਹੁੰਦੇ, ਪਰ ਜੋ ਟਾਈਮ ਹੱਥੋਂ ਨਿਕਲ ਗਿਆ ਉਹ ਵਾਪਿਸ ਨਹੀਂ ਆਉਂਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਸਾਨੂੰ WhatsApp ਰਾਹੀਂ ਮੈਸੇਜ ਕਰ ਸਕਦੇ ਹੋ। ਇੱਦਾਂ ਦੀਆਂ ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।